ਬੜੀ ਲਈ ਜੀ ਲੱਗਦਾ ਲੋਕਾਂ ਨੂੰ ਨਾਲ ਸਾਫ ਨਹੀਂ ਦਿੱਸਦਾ ਕਿ ਸਿਰਫ ਦੇਲੀਸੀ ਦਾ ਰਹਿ ਗਿਆ ਨੇ ਕਿੱਦੇ ਚੱਲ ਗਿਆ ਦੇਖੋ ਤੁਸੀਂ ਇੱਕ ਗੱਲ ਵੀ ਦਾ ਨਾਲ ਸੋਚੋ ਕਿ ਵੀ ਪਿਛਲੀ ਲੋਕ ਸਭਾ ਨਾਲ ਕੰਪੇਅਰ ਕਰੀਏ ਤਾਂ ਪਿਛਲੀ ਵਾਰ ਸਿਰ ਮੈਂ ਕੱਲਾ ਸੀ ਤੇ 77% ਵੋਟ ਸੀ ਤੇ ਇਸ ਵਾਰ ਤਿੰਨ ਨੇ ਜਿਹਦੇ ਚੋਂ ਸੰਗਰੂਰ ਆਉਣੇ 2 ਲੱਖ ਦੇ ਕਰੀ ਬੋਟਾਂ ਨਾਲ ਜਿਹੜਾ ਸਾਡਾ ਘੜਾ ਹੈ ਉੱਥੇ ਦੋ ਵੱਡੇ ਵੱਡੇ ਡਿੱਗੇ ਚ ਆਪਣੇ ਆਪ ਨੂੰ ਕਾਉਂਦੇ ਸੀ ਉਹ ਹਾਰੇ ਨੇ ਇਸ ਵਾਰ ਸਾਡੀ 26% 30 26.3% ਵੋਟ ਹੈ ਕਾਂਗਰਸ 24 ਤੋਂ 26 ਤੇ ਆਈ ਹੈ। ਭਾਜਪਾ ਖਤਮ ਹੋ ਗਈ। ਦੋ ਦੋ ਸੀ ਉਹਨਾਂ ਦੇ। ਇੱਕ ਅਸੀਂ ਨੇ ਜਿਹੜਾ ਸ਼ਹਿਰਪੁਰ ਵਾਲਾ ਜਿਹੜਾ ਉਹਨਾਂ ਦਾ ਗੜ ਸੀਗਾ ਉਹ ਤੋੜਿਆ। ਅਨੰਦਪੁਰ ਸਾਹਿਬ ਇੱਕ ਪੜ੍ਹੇ ਲਿਖਿਆ ਯੂਨੀਵਰਸਿਟੀ ਲੈਵਲ ਦਾ ਸਟੂਡੈਂਟ ਪੋਲਿਟਿਕਸ 'ਚ ਆਇਆ ਹੋਇਆ। ਬਹੁਤ ਵਧੀਆ ਬੁਲਾਰਾ ਸਾਡੀ ਪਾਰਟੀ ਦਾ। ਕਾਂਗਸਾਹ ਉਹਨਾਂ ਨੇ ਇਹ ਅਨੰਦਪੁਰ ਸਾਹਿਬ ਜਿਹੜਾ ਕੀਤਾ। ਸੋ ਅਸੀਂ ਬਾਕੀ ਸੁਵਿਖਿਆ ਵੀ ਕਰ ਰਹੇ ਹਾਂ। ਉਮੀਦ ਉਮੀਦ ਹਮੇਸ਼ਾ ਬੱਡੀ ਰੱਖੀਦੀ ਹੁੰਦੀ ਆ ਉਮੀਦ ਤੇ ਦੁਨੀਆ ਕਾਇਮ ਹੈ ਆਪਣੇ ਮੁਲਕ ਚ ਇਹ ਹੈ ਨਾ ਕਿ ਜੇ ਟੋਪ ਦਾ ਲਾਇਸੈਂਸ ਮੰਗੋਗੇ ਤਾਂ ਲੈਸ ਜਿਹੜਾ ਉਹ ਪਿਸਤੌਲ ਦਾ ਮਿਲਦਾ ਜੇ ਪਹਿਲੀ ਪਿਸਤੌਲ ਦਾ ਅਪਲਾਈ ਕਰਦੇ ਹੋ ਗਲੀਲ ਦਾ ਵੀ ਨਹੀਂ ਦਿੰਦੇ ਸੋ ਇਸ ਕਰਕੇ ਅਸੀਂ ਮਿਹਨਤ ਪੱਖੋਂ ਕੋਈ ਕਮੀ ਨਹੀਂ ਛੱਡੀ ਤੁਸੀਂ ਤੁਹਾਡੇ ਕੈਮਰਾ ਨਹੀਂ ਤੁਸੀਂ ਬਹੁਤ ਸਰਚੀ ਦਿਖਾਉਂਦੇ ਰਹੇ ਹੋ ਮਾਲੀ ਦਾ ਕੰਮ ਪਾਣੀ ਪਾੜ ਪਰ ਮਸ਼ਕਾ ਪਾਵੇ ਪਰ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਮਾਲਕ ਜਿਹੜਾ ਲੋਕਤੰਤਰ ਚੋਂ ਲੋਕ ਨੇ ਕਿ ਅਸੀਂ ਐਨਾਲਿਸਿਸ ਕਰ ਰਹੇ ਹਾਂ ਤਾਂ ਕਾਸ ਕਰਕੇ ਕਿਉਂਕਿ ਢਾਈ ਮਹੀਨਿਆਂ ਦਾ ਇਲੈਕਸ਼ਨ ਕੋਡ ਸੀਗਾ ਬਹੁਤ ਲੰਬਾ ਇਲੈਕਸ਼ਨ ਕੋਡ ਸੀ ਜਿਹਦੇ ਕਰਕੇ ਸਾਰੇ ਕੰਮ ਰੁਕ ਗਏ ਸੋ ਮੈਂ ਅਗਲੇ ਦਿਨ ਹੀ ਇਲੈਕਸ਼ਨ ਤੋਂ ਅਗਲੇ ਦਿਨ ਹੀ ਮੈਂ ਅਫਸਰ ਬੁਲਾਏ ਤੇ ਕਿਹੜੇ ਕਿਹੜੇ ਕੰਮ ਰੁਕੇ ਪਏ ਨੇ ਜਿਹਨੂੰ ਇਮੀਡੀਏਟਲੀ ਸ਼ੁਰੂ ਕਰੀਏ ਜਿਵੇਂ ਕਿ ਹੁਣੇ ਅਸੀਂ ਕੱਲ ਹੀ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ 95 ਕਰੋੜ ਰੁਪਏ ਜਾਰੀ ਕੀਤਾ ਤਾਂ ਕਿ ਬੱਚਿਆਂ ਦੀ ਪੜ੍ਹਾਈ 'ਚ ਕੋਈ ਜਿਹੜਾ ਦਿੱਕਤ ਨਾ ਆਵੇ ਠੀਕ ਹੈ ਨਾ ਸੋ ਅਸੀਂ ਸਰਕਾਰ ਨਾਲ ਕੇਂਦਰ ਸਰਕਾਰ ਨੇ ਆਪਣਾ ਇਹ ਸਭ ਕਦੋਂ ਪਾਉਣੇ ਕੋਲ ਦੇਣਾ ਇਹ ਅਸੀਂ ਆਪ ਹੀ ਆਪਸ ਕਰਦੇ ਰਹਿਵਾਂਗੇ ਪਰ ਕਿਸੇ ਬੱਚੇ ਦਾ ਕਰੀਅਰ ਇਸ ਕਰਕੇ ਉਹਦਾ ਸਾਲ ਜਾਂ ਕਰੀਅਰ ਨਾ ਮਾਰਿਆ ਜਾਵੇ ਕਿ ਕੋਈ ਪੈਸੇ ਨਹੀਂ ਆਏ ਫੀਸ ਦੇ ਜਾਂ ਜੋ ਸੋ ਪੰਜਾਬ ਪਰਸੈਂਟ ਇਮੀਗ੍ਰੇਸ਼ਨ ਦੇ ਕੈਨੇਡਾ ਜਾਣ ਦੀ ਇਮੀਗ੍ਰੇਸ਼ਨ ਨੇ ਘਟ ਹੋਏ ਨਹੀਂ ਕਿਉਂਕਿ ਇੱਥੇ ਪੀਟੀਯੂ ਦੀ ਪੰਜਾਬ ਟੈਕਨਕਲ ਕਾਲਜ ਯੂਨੀਵਰਸਿਟੀ ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਅਸੀਂ ਡਾਟਾ ਦੇਵਾਂਗੇ ਕਿ ਇੱਥੋਂ ਦੇ ਜਿਹੜੇ ਟੈਕਨੀਕਲ ਕਾਲਜ ਨੇ ਸਕਿੱਲ ਡਿਵੈਲਪਮੈਂਟ ਵਾਲੇ ਕਿੰਨਾ ਉਹਦੇ 'ਚ ਹਾਜ਼ਰੀਆਂ ਜਿਹੜੀਆਂ ਜਾਂ ਲਾ ਲਓ ਵੀ ਐਡਮਿਸ਼ਨਾਂ ਉਹ ਤਾਂ ਪੋਹਣਿਆ ਸੋ ਇੱਕ ਗੁੱਟ ਸਾਈਨ ਨੇ ਪੰਜਾਬ ਸਰਕਾਰ ਵੱਲੋਂ ਜਿਹੜੇ ਵਿਕਾਸ ਦੇ ਕਾਰਜ ਨੇ ਕਿਸੇ ਵੀ ਬੱਦਰ ਤੇ ਰੋਕੇ ਨਹੀਂ ਜਾਣਗੇ ਤੇ ਜਿਹੜੇ ਬਲਕੇ ਜਿਹੜੇ ਕੋਰ ਕਰਕੇ ਰੁਕੇ ਹੋਏ ਸੀ ਵੀ ਜੇਦੀ ਉਹਨਾਂ ਨੂੰ ਜਾਰੀ ਕਰ ਦੇਣਾ ਸਰ ਹਾਂਜੀ ਜਲੰਧਰ ਬਾਈ ਇਲੈਕਸ਼ਨ ਦੀ 10 ਜੁਲਾਈ ਦੀ ਡੇਟ ਹੈ ਤੇ ਪਹਿਲਾਂ ਸਾਡੀ ਉਸ ਸੀਟ ਸੀਗੀ ਉਹ ਤੇ ਉਹ ਜਿਹੜਾ ਸਾਡਾ ਕੈਂਡੀਡੇਟ ਸੀ ਉਹ ਬੀਜੇਪੀ ਚਲਾ ਗਿਆ ਤੇ ਪਰ ਰਿੰਕੂ ਵੀ ਜੀਪੀ ਚੱਲ ਗਿਆ ਜਾ ਕੇ ਦੇਖ ਲੈ ਉਹਨੇ ਵੀ ਠੀਕ ਹੈ ਨਾ ਸੋ ਅਸੀਂ ਪੋਲੀਟੀਕਲ ਪਾਰਟੀਆਂ ਨੈਸ਼ਨਲ ਪਾਰਟੀਆਂ ਹਰ ਬਾਈ ਇਲੈਕਸ਼ਨ ਚ ਹਰ ਇਲੈਕਸ਼ਨ ਚ ਅਸੀਂ ਹਿੱਸਾ ਲਾ ਮਗੇ ਤੇ ਜੋਰ ਸ਼ੋਰ ਨਾਲ ਤਿਆਰੀ ਕਰਾਂਗੇ ਮਿਹਨਤ ਕਰਾਂਗੇ ਫਿਰ ਉਹੀ ਗੱਲ ਕਿ ਮਿਹਨਤ ਦੇ ਵਿੱਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ ਸਾਡੇ ਵੱਲੋਂ ਬਾਕੀ ਅਗੇ ਲੋਕ ਤੇ